ਰੋਟੀਆਂ ਖਾਓ ਯਾਰ, ਮੋਟਾਪਾ ਘਟਾਓ। ਤੁਸੀਂ ਕਹੋਗੇ ਕਿ ਬਾਈ ਯਾਰ ਅੱਜ ਪਤਾ ਨਹੀਂ ਕੀ ਬੋਲੀ ਜਾਣਾ। ਇੱਕ ਬੰਦੇ ਨਾਲ ਮਿਲਾਉਣਾ, ਅੱਧੇ ਪੰਜਾਬ ਨਾਲੋਂ ਬਾਈ ਜਿੰਨੇ ਮੋਟੇ ਵੀਰ ਤੇ ਸਾਰੇ ਪਤਲੇ ਕਰਤੇ। ਪਹਿਲਾਂ ਤਾਂ ਰਿਪੋਰਟ ਵੀਰੇ, ਕੀ ਹਾਲ ਚਾਲ ਹੈ? ਬਾਈ ਜਿੰਨੇ ਭਰਾ ਵੀਡੀਓ ਦੇਖ ਰਹੇ ਨਾ ਬਾਈ, ਤੰਗ ਬਹੁਤ ਹੋ ਰਹੇ ਨੇ, ਜਿਨ੍ਹਾਂ ਦਾ weight overweight ਹੋ ਚੁੱਕਿਆ, ਉਮਰ ਜ਼ਿਆਦਾ ਹੋ ਗਈ, ਕਿੱਥੇ ਪਹੁੰਚ ਜਾਣ ਕਿਸੇ ਆਪਣੇ ਭਰਾ ਨੇ ਜਮੀ weight ਤੋੜਨਾ ਹੈਗਾ?
ਜੇ ਤੁਸੀਂ weight ਘਟਾਉਣਾ ਜੀ, ਆਪਣਾ ਆਫਿਸ ਹੈ ਜੀ ਅਮਲੋਹ ਨਾਭਾ ਚੌਂਕ ਦੇ ਵਿੱਚ, ਗੁੱਡ ਲਾਈਫ ਨਿਊਟ੍ਰੀਸ਼ਨ।
ਹਾਂਜੀ। ਠੀਕ ਹੈ। ਹਾਂਜੀ।
ਤੇ ਜਿਹੜੇ ਵੀਰ ਭਰਾ ਭੈਣਾਂ ਨਹੀਂ ਆ ਸਕਦੇ, ਆਲ ਇੰਡੀਆ ਡਿਲੀਵਰੀ ਫ੍ਰੀ ਆ ਜੀ, ਅਸੀਂ ਘਰੇ ਪਹੁੰਚਾਵਾਂਗੇ।
ਹਾਂਜੀ, ਸਾਰੇ ਭਾਰਤ ਦੇ ਵਿੱਚ ਤੁਹਾਡੇ ਕੋਲ ਫ੍ਰੀ ਹੋ ਕੇ ਕੂਰੀਅਰ ਪਹੁੰਚੂ ਜੇ ਤੁਸੀਂ ਲੋਕਲ ਦੇ ਨਹੀਂ ਹੈਗੇ। ਤੁਹਾਨੂੰ ਇੱਕ ਐਗਜ਼ਾਮਪਲ ਦਿਖਾਵਾਂ ਸੀਗਾ ਅੰਕਲ ਜੀ। ਤੇ ਆਪਾਂ ਨੂੰ ਕਿੰਨਾ ਕੁ ਟਾਈਮ ਤੋੜਿਆ ਜੀ weight ਨੂੰ?
ਮੈਂ ਜੀ ਦੋ ਮਹੀਨਿਆਂ ਦੇ ਵਿੱਚ ਆਪਣਾ ਦਸ ਕਿਲੋ weight ਘੱਟ ਕੀਤਾ ਜੀ।
ਠੀਕ ਹੈ।
ਪਹਿਲਾਂ ਮੈਨੂੰ ਬਹੁਤ ਹੈਲਥ ਇਸ਼ੂ ਸੀਗੇ।
ਇੱਕ ਲੋਕਾਂ ਨੂੰ ਐ ਲੱਗੂ ਜੀ ਜ਼ਿਆਦਾ ਉਮਰ ਵਾਲੇ ਬੰਦੇ ਖਾ ਨਹੀਂ ਸਕਦੇ, ਉਮਰ ਦਾ ਭੁਲੇਖਾ ਕੱਢ ਦੋ।
ਨਹੀਂ ਜੀ, ਉਮਰ ਵੀ ਆਪਣੀ ਪੂਰੀ ਹੋਈ ਹੋਈ ਹੈ, ਤੁਹਾਡੇ ਵਰਗੇ ਬੱਚੇ ਨੇ ਆਪਣੇ।
ਠੀਕ ਹੈ।
ਤੇ ਕੋਈ ਦਿੱਕਤ ਵਾਲੀ
ਮੇਰੇ ਜਿੱਡੇ ਅੰਕਲ ਜੀ ਦੇ ਬੱਚੇ ਨੇ, ਤੁਸੀਂ ਲਾ ਲਓ ਸਾਹਿਬ, ਆਹ ਉਮਰ ਦੇ ਵਿੱਚ ਵੀ ਆ ਕੇ ਵਜਨ ਤੋੜ ਲਿਆ। ਆਹ ਸਕਰੀਨ ਤੇ ਵੀਰ ਦਾ ਨੰਬਰ ਚੱਲ ਰਿਹਾ ਬਈ, ਬੇਫਿਕਰ ਹੋ ਕੇ।